ਉਧਰ ਦੋ ਹਜ਼ਾਰ ਬਾਰਾਂ ਦੇ ਵਿੱਚ ਕੁੜੀ ਦੀ ਸ਼ੱਕੀ ਮੌਤ ਦਾ ਜ਼ਿਕਰ ਕਰਾਂਗੇ, ਜਿਸ ਤੇ ਢੱਡਰੀਆਂਵਾਲਾ ਦਾ ਬਿਆਨ ਆਇਆ ਹੈ। ਉਹਨਾਂ ਕਿਹਾ ਕਿ ਘਟਨਾ ਦੇ ਸਮੇਂ ਉਹ ਪੰਜਾਬ ਤੋਂ ਬਾਹਰ ਸਨ, ਤਾਂ ਕੁੜੀ ਨੇ ਪਰਮੇਸ਼ਵਰ ਦਵਾਰ ਦੇ ਗੇਟ ਦੇ ਬਾਹਰ ਦੱਸ ਦਈਏ ਕਿ ਜ਼ਹਿਰੀਲੀ ਦਵਾਈ ਖਾ ਲਈ ਸੀ ਔਰ ਹਸਪਤਾਲ ਦੇ ਵਿੱਚ ਕੁੜੀ ਦੀ ਮੌਤ ਹੋ ਗਈ ਸੀ। ਦੋ ਹਜ਼ਾਰ ਬਾਰਾਂ ਦਾ ਇਹ ਸਾਰਾ ਮਾਮਲਾ ਹੈ ਔਰ ਇਸ ਦੇ ਵਿੱਚ Ranjit Singh Dhadrianwala ਦਾ ਕਹਿਣਾ ਹੈ ਕਿ ਸਾਡਾ ਇਸ ਕੇਸ ਦੇ ਵਿੱਚ ਕੋਈ ਕਸੂਰ ਨਹੀਂ ਹੈ, ਭਾਵੇਂ ਸੀਬੀਆਈ ਤੋਂ ਵੱਡੀ ਏਜੰਸੀ ਵੀ ਕੋਈ ਜਾਂਚ ਕਰ ਲਵੇ। ਦੋ ਹਜ਼ਾਰ ਬਾਰਾਂ 'ਚ ਸ਼ੱਕੀ ਹਾਲਾਤਾਂ 'ਚ ਦੱਸਦੀ ਕਿ ਕੁੜੀ ਦੀ ਮੌਤ ਹੋਈ ਸੀ। High Court ਇਹ ਪਹੁੰਚਿਆ ਹੈ ਕੁੜੀ ਦਾ ਪਰਿਵਾਰ, ਤਾਂ ਪਰਿਵਾਰ ਨੇ ਸੀਬੀਆਈ ਜਾਂਚ ਦੀ ਮੰਗ ਕੀਤੀ ਹੈ। High Court ਨੇ ਪਟਿਆਲਾ ਦੇ ਐਸਐਸਪੀ ਨੂੰ ਜਵਾਬ ਦਾਖਲ ਕਰਨ ਦੇ ਆਦੇਸ਼ ਦਿੱਤੇ ਨੇ। ਮਾਮਲੇ 'ਚ ਅਜੇ ਤੱਕ ਕੋਈ ਕਾਰਵਾਈ, ਕੋਈ ਐਫ ਆਈ ਆਰ ਨਹੀਂ ਹੋਈ ਹੈ, ਪਰਿਵਾਰ ਦਾ ਇਹ ਕਹਿਣਾ ਹੈ। ਪਰਿਵਾਰ ਨੇ ਲੜਕੀ ਨੂੰ ਜ਼ਹਿਰ ਦੇ ਕੇ ਮਾਰਨ ਦੇ ਇਲਜ਼ਾਮ ਲਾਏ ਨੇ। ਵੀਹ ਨਵੰਬਰ ਨੂੰ ਮਾਮਲੇ ਦੀ ਅਗਲੀ ਸੁਣਵਾਈ ਹੋਏਗੀ। ਪੂਰਾ ਮਾਮਲਾ ਕੀ ਹੈ ਵੀ ਬੇਹੱਦ ਜ਼ਿਕਰਯੋਗ ਹੈ, ਕਿਉਂਕਿ ਬਾਈ ਅਪ੍ਰੈਲ ਦੋ ਹਜ਼ਾਰ ਬਾਰਾਂ ਨੂੰ ਸ਼ੱਕੀ ਹਾਲਾਤ 'ਚ ਕੁੜੀ ਦੀ ਮੌਤ ਹੋ ਗਈ ਸੀ। ਕੈਥਲ ਤੋਂ ਪਰਿਵਾਰ ਦੇ ਨਾਲ ਪਰਮੇਸ਼ਰ ਦੁਆਰ ਆਈ ਸੀ ਇਹ ਲੜਕੀ। ਅਠਾਈ ਸਾਲ ਦੀ ਲੜਕੀ ਦੀ ਸ਼ੱਕੀ ਹਾਲਾਤਾਂ 'ਚ ਮੌਤ ਹੋਈ ਸੀ, ਤਾਂ ਪਰਿਵਾਰ ਨੇ ਜ਼ਹਿਰ ਦੇ ਕੇ ਮਾਰਨ ਦੇ ਇਲਜ਼ਾਮ ਲਗਾਏ ਨੇ। ਪੋਸਟਮਾਰਟਮ ਰਿਪੋਰਟ ਦੇ ਵਿੱਚ ਜ਼ਹਿਰ ਦੀ ਗੱਲ ਸਾਹਮਣੇ ਆਈ ਸੀ।
ਤੇਰਾਂ ਸਾਲ ਪਹਿਲਾਂ, ਜਦੋਂ ਕਿ ਮੈਂ ਇੱਥੇ ਨਹੀਂ ਸਾਂ, ਆਊਟ ਆਫ ਸਟੇਟ ਗਿਆ ਹੋਇਆ ਸੀ, ਬਾਹਰ ਸਾਂ ਪੰਜਾਬ ਤੋਂ, ਇੱਥੇ ਇੱਕ ਔਰਤ ਨੇ ਆ ਕੇ ਗੇਟ ਦੇ ਬਾਹਰਲੇ ਪਾਸੇ ਦਵਾਈ ਖਾ ਲਈ। ਅਸੀਂ ਤੇ ਪ੍ਰਾਈਵੇਟ ਗੱਡੀ ਸਾਡੇ ਬੰਦੇ ਰੋਕ ਕੇ ਚੱਕ ਕੇ ਲੈ ਕੇ ਗਏ ਐ, ਉੱਥੇ ਤੱਕ ਪਹੁੰਚਾਇਆ, ਹਸਪੀਟਲ ਤੱਕ, ਐਂਬੂਲੈਂਸ ਨੂੰ ਕਾਲ ਕੀਤੀ, ਉੱਥੇ ਜਾ ਕੇ ਉਹਦੀ ਮੌਤ ਹੋ ਜਾਂਦੀ ਹੈ। ਉਸ ਵੇਲੇ ਲੜਕੀ ਦੀ ਭੈਣ ਨੇ ਟਰਾਈ ਕੀਤੀ ਸੀ ਕਿ ਸਾਡੇ ਤੇ ਉਹ ਕੇਸ ਪੈ ਜਾਏ, ਪਰ ਪੋਸਟਮਾਰਟਮ ਦੀ ਰਿਪੋਰਟ 'ਚ ਵੀ ਕਲੀਅਰ ਹੋ ਗਿਆ ਸੀ ਕਿਸੇ ਤਰ੍ਹਾਂ ਦਾ ਸਾਡੇ ਨਾਲ ਉਹਦਾ ਵਾਹ ਵਾਸਤਾ ਨਹੀਂ ਨਿਕਲਿਆ, ਕੋਈ ਸਾਡਾ ਕਸੂਰ ਉਹਦੇ ਵਿੱਚ ਨਹੀਂ ਨਿਕਲਿਆ। ਹਜ਼ਾਰਾਂ ਸੰਗਤਾਂ ਇੱਥੇ ਆਉਂਦੀਆਂ, ਹਜ਼ਾਰਾਂ ਲੋਕ ਆਉਂਦੇ ਆ, ਗੇਟ ਦੇ ਅੱਗੇ ਕੀ ਹੋ ਗਿਆ, ਸਾਡਾ ਉਹਦੇ ਵਿੱਚ ਕਸੂਰ ਨਹੀਂ ਸੀ ਨਿਕਲਿਆ। ਹੁਣ ਤੇਰਾਂ ਸਾਲ ਬਾਅਦ ਉਸੇ ਲੜਕੀ ਦੇ ਭਰਾ ਨੇ High Court ਰਿਟ ਪਾਈ ਹੈ ਤੇ ਮੈਂ ਆਪ ਸਾਰਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਸਾਨੂੰ ਕੋਈ ਪ੍ਰੋਬਲਮ ਨਹੀਂ, ਸੀਬੀਆਈ ਜਾਂਚ ਕਰੇ, ਉਸ ਤੋਂ ਵੀ ਵੱਡੀ ਚਾਹੇ ਏਜੰਸੀ ਜਾਂਚ ਕਰੇ, ਸਾਨੂੰ ਪਤਾ ਹੈ ਸਾਡਾ ਇਹਦੇ ਵਿੱਚ ਕੋਈ ਰਤੀ ਜਿੰਨਾ ਵੀ ਕਸੂਰ ਨਹੀਂ ਨਿਕਲੇਗਾ। ਪਹਿਲਾਂ ਵੀ ਟਰਾਈ ਕੀਤੀ ਸੀ, ਹੁਣ ਫੇਰ ਯਤਨ ਕਰ ਲਓ, ਕੋਈ ਕਸੂਰ ਸਾਡਾ ਇਹਦੇ ਵਿੱਚ ਨਹੀਂ ਸੀ। ਸੋ ਮੈਂ ਆਪਣੇ ਵੀਰਾਂ ਭਰਾਵਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਦੇਖੋ ਆ ਪਿਆਰ ਵਾਲਿਆਂ ਨੂੰ ਤਕਲੀਫ ਹੁੰਦੀ ਹੈ ਤੇ ਤੁਸੀਂ ਇਹ ਵੀਡੀਓ ਸਾਰੇ ਪਾਸੇ ਜ਼ਰੂਰ ਨਾਲ ਨਾਲ ਸ਼ੇਅਰ ਕਰ ਦਿਓ ਤੇ ਚੈਨਲਾਂ ਨੂੰ ਵੀ ਬੇਨਤੀ ਹੈ, ਉਹਨਾਂ ਦਾ ਪੱਖ ਤੁਸੀਂ ਸਾਰਿਆਂ ਵਿੱਚ ਰੱਖਿਆ ਤੇ ਸਾਡਾ ਪੱਖ ਵੀ ਰੱਖੋ, ਸਾਨੂੰ ਕੋਈ ਪ੍ਰੋਬਲਮ ਨਹੀਂ, ਜਿਹੜੀ ਮਰਜ਼ੀ ਏਜੰਸੀ ਜਾਂਚ ਕਰ ਲਵੇ, ਜਿਵੇਂ ਮਰਜ਼ੀ ਇਹਦਾ ਪਤਾ ਕਰਾ ਲਓ, ਕਿਸੇ ਤਰ੍ਹਾਂ ਦਾ ਸਾਡਾ ਇਹਦੇ ਵਿੱਚ ਕਸੂਰ ਨਹੀਂ ਹੈ। ਜਾਣਬੁੱਝ ਕੇ ਤੇਰਾਂ ਸਾਲ ਦੀ ਗੱਲ ਨੂੰ ਅੱਜ ਦੇ ਕਤਲ ਨਾਲ, ਨਾਲੇ ਮੌਤ ਉਹਦੀ ਹਸਪੀਟਲ 'ਚ ਜਾ ਕੇ ਹੋਈ ਹੈ, ਪਰਮੇਸ਼ਰ ਦਵਾਰ ਵਿੱਚ ਕੋਈ ਇਦਾਂ ਦਾ ਕੁਛ ਨਹੀਂ ਹੋਇਆ।
ਸਰ, ਦੋ ਹਜ਼ਾਰ ਬਾਰਾਂ ਚ ਇਸ ਕੁੜੀ ਦਾ ਮਰਡਰ ਹੋਇਆ
ਜੀ,
ਜਿਹੜਾ ਕਿ ਬਾਅਦ ਚ ਮੈਡੀਕਲ 'ਚ ਵੀ ਆਇਆ ਵੀ ਇਹਨੂੰ ਪੋਇਜ਼ਨ ਦਿੱਤੇ ਮਾਰਿਆ ਗਿਆ।
ਜੀ।
ਉਹਦੇ ਅੰਦਰ ਪਰਿਵਾਰ ਵਾਲਿਆਂ ਨੇ ਦੋ ਹਜ਼ਾਰ ਬਾਰਾਂ ਚ ਪੁਲਿਸ ਨੂੰ ਅਪਰੋਚ ਕੀਤਾ, S S P Patiala, D G P Punjab, Chief Minister Punjab with a detail representation ਕਿ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਇਹ ਜਿਹੜੀ ਕੁੜੀ ਸੀ, ਇਹ ਸੇਵਾਦਾਰ ਸੀਗੀ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਉੱਥੇ ਹੀ ਸੇਵਾ ਕਰਦੀ ਸੀ ਤੇ ਇਹਨਾਂ ਦੇ ਪਰਿਵਾਰ ਦਾ ਸ਼ੱਕ ਹੈ ਕਿ ਇਹ ਉਹਨਾਂ ਅ, ਰਣਜੀਤ ਸਿੰਘ ਵੱਲੋਂ ਹੀ ਇਹ ਸਾਰਾ ਕੰਮ ਕੀਤਾ ਗਿਆ।
ਜੀ, ਜੀ।
ਬਟ ਪੁਲਿਸ ਨੇ ਇਸ ਕੇਸ ਤੇ ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ ਤੇ ਅੱਜ ਅਸੀਂ ਕੋਰਟ 'ਚ ਜਿਹੜਾ ਕੋਰਟ ਨੂੰ ਦੱਸਿਆ, ਇਹੀ ਦੱਸਿਆ ਕਿ ਇਹਦੀ ਇੱਕ ਨਿਰਪੱਖ ਜਾਂਚ ਕਰਾਈ ਜਾਵੇ ਸੀਬੀਆਈ ਤੋਂ ਇਹਦੀ ਮਾਰਕ ਕਰਾਈ ਜਾਵੇ, ਜਾਂਚ ਕਰਾਈ ਜਾਵੇ ਤਾਂ ਕਿ ਜੋ ਸੱਚ ਹੈ ਉਹ ਸਾਹਮਣੇ ਆ ਸਕੇ, ਕਿਉਂਕਿ ਜਿਹੜੀ ਕੁੜੀ ਦਾ, ਪੀੜਤ ਦਾ ਪਰਿਵਾਰ ਹੈ, ਉਸ ਨੂੰ ਅੱਜ ਤੱਕ ਵੀ ਥ੍ਰੈਟ ਕੀਤਾ ਜਾਂਦਾ ਹੈ।
ਜੀ, ਕਿਸ ਦੇ ਵੱਲੋਂ ਜੀ?
ਅਹ ਇਹਨਾਂ ਦੇ ਜਿਹੜੇ ਤੁਸੀਂ ਕਹਿ ਸਕਦੇ ਹੋ ਵੀ ਅਹ, ਜਿਹੜੇ ਢੱਡਰੀਆਂ ਵਾਲੇ ਦੇ ਜਿਹੜੇ ਫਾਲੋਅਰਸ ਨੇ ਜਾਂ ਇਹਨਾਂ ਦੇ ਜਿਹੜੇ ਬੰਦੇ ਨੇ, ਉਹਨਾਂ ਵੱਲੋਂ ਅੱਜ ਤੱਕ ਵੀ, ਕਿਉਂਕਿ ਜਿੱਥੇ ਇਹ ਰਹਿੰਦੇ ਸੀ ਇਨੀਸ਼ੀਅਲੀ ਦੋ ਹਜ਼ਾਰ ਬਾਰਾਂ ਚ, ਉਸ ਪਿੰਡ ਚੋਂ ਵੀ ਇਹਨਾਂ ਨੂੰ ਉਜਾੜ ਕੇ ਕਿਤੇ ਭਜਾ ਦਿੱਤਾ ਗਿਆ ਵੀ ਤੁਸੀਂ ਬਾਬਾ ਜੀ ਦੇ ਖਿਲਾਫ ਕੁਝ ਨਾ ਬੋਲ ਸਕੋ। ਸਰ, ਕਾਰਵਾਈ ਤਾਂ ਪਰਿਵਾਰ ਨੇ ਉਸੇ ਦਿਨ ਸ਼ੁਰੂ ਕਰਤੀ ਸੀ, ਬਟ ਇਹ ਕਹਿ ਲਓ ਵੀ ਉਹ ਇੰਨੀ ਕੁ ਪਾਵਰ ਦੇ ਮਾਲਕ ਨੇ ਵੀ ਅੱਜ ਤੱਕ ਕਿਸੇ ਨੇ ਉਹਨਾਂ ਦੇ ਪ੍ਰੈਸ਼ਰ ਦੇ ਅੰਡਰ ਕੋਈ ਕਾਰਵਾਈ ਕਰਨ ਕਰਨੀ ਨਹੀਂ ਚਾਹੀ, ਚਾਹੇ ਉਹ ਪੁਲਿਸ ਹੋਵੇ, ਚਾਹੇ ਉਹ ਐਡਮਿਨਿਸਟ੍ਰੇਸ਼ਨ ਹੋਵੇ, ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਅੱਜ ਤੱਕ। ਤੇ ਪਰਿਵਾਰ ਅੱਜ ਵੀ ਅੱਜ ਵੀ ਆਪਣੇ ਆਪ ਨੂੰ ਇੱਧਰ ਉੱਧਰ ਲੁਕਾਓ ਕੇ ਬਚਾ ਰਿਹਾ ਹੈ।
ਜੀ।
ਤਾਂ High Court ਨੇ, ਮਾਨਯੋਗ ਅਦਾਲਤ ਨੇ, ਚੀਫ ਜਸਟਿਸ ਸਾਹਿਬ ਨੇ ਇਹੀ ਕਿਹਾ ਹੈ ਕਿ ਇਹਦੇ ਅੰਦਰ ਤੁਸੀਂ ਅੱਜ ਤੱਕ ਕਾਰਵਾਈ ਕਿਉਂ ਨਹੀਂ ਕੀਤੀ? ਜੇ ਕੀਤੀ ਹੈ ਤਾਂ ਕੀ ਕਾਰਵਾਈ ਕੀਤੀ ਹੈ, ਉਹਦਾ ਸਪਸ਼ਟੀਕਰਨ ਦਿੱਤਾ ਜਾਵੇ।
ਜੀ, ਤੇ
ਐਸਐਸਪੀ ਪਟਿਆਲਾ ਨੂੰ ਵੀਹ ਤਰੀਕ ਨੂੰ ਸੱਦਿਆ ਗਿਆ, ਵੀਹ ਨਵੰਬਰ ਨੂੰ, ਵੀ ਇਹਦੇ ਅੰਦਰ ਇੱਕ ਡਿਟੇਲ ਐਫੀਡੇਵਿਟ ਫਾਈਲ ਕੀਤਾ ਜਾਵੇ ਤੇ ਅੰਦਰ ਕਿਆ ਕਾਰਵਾਈ ਹੋਈ ਹੈ, ਜੇ ਨਹੀਂ ਹੋਈ ਤਾਂ ਕਿਉਂ ਨਹੀਂ ਹੋਈ।